ਜਾਂ ਸਬ ਕਮੇਟੀ ਨਾਲ, ਕੈਬਨਿਟ ਮੰਤਰੀ ਅਮਨ ਅਰੋੜਾ ਨਾਲ ਜਾਂ ਫਿਰ ਕੁਲਦੀਪ ਸਿੰਘ ਧਾਲੀਵਾਲ ਨਾਲ, ਮੁੱਖ ਮੰਤਰੀ ਭਗਵੰਤ ਮਾਨ ਨਾਲ ਚੰਡੀਗੜ੍ਹ ਵਿੱਚ ਕਈ ਵਾਰ ਮੀਟਿੰਗਾਂ ਹੋਈਆਂ, ਜਿਸ ਦੇ ਮੁੱਖ ਮੰਗ ਸੀ ਕਿ DA ਦੇ ਵਿੱਚ ਵਾਧਾ ਕੀਤਾ ਜਾਵੇ। ਪਰ ਇਹ ਮਾਨ ਸਰਕਾਰ ਇਹੋ ਜਿਹੀ ਸਰਕਾਰ, ਉਹ ਬੇਈਮਾਨ ਸਰਕਾਰ ਪੈਦਾ ਹੋਈ ਆ, ਜਿਸ ਨੇ
ਸਰਕਾਰ ਨੂੰ ਜਗਾਉਣ ਦੀ ਖਾਤਰ ਜੀ।
ਪੰਜਾਬ ਸਰਕਾਰ ਦੇ ਜੋ ਮੁੱਖ ਮੰਗਾਂ ਨੇ ਮੁਲਾਜ਼ਮਾਂ ਦੀਆਂ, ਜਿਸ ਤਰ੍ਹਾਂ ਕੇਂਦਰ ਸਰਕਾਰ DA 58% ਆ, ਪਰ ਪੰਜਾਬ ਦੇ ਮੁਲਾਜ਼ਮਾਂ ਦਾ DA ਆ ਉਹ 42% ਆ, 16% ਦਾ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਵਾਰ-ਵਾਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਜਾਂ ਸਬ ਕਮੇਟੀ ਨਾਲ, ਕੈਬਨਿਟ ਮੰਤਰੀ ਅਮਨ ਅਰੋੜਾ ਨਾਲ ਜਾਂ ਫਿਰ ਕੁਲਦੀਪ ਸਿੰਘ ਧਾਲੀਵਾਲ ਨਾਲ, ਮੁੱਖ ਮੰਤਰੀ ਭਗਵੰਤ ਮਾਨ ਨਾਲ ਚੰਡੀਗੜ੍ਹ ਵਿੱਚ ਕਈ ਵਾਰ ਮੀਟਿੰਗਾਂ ਹੋਈਆਂ, ਜਿਸ ਦੇ ਮੁੱਖ ਮੰਗ ਸੀ ਕਿ DA ਦੇ ਵਿੱਚ ਵਾਧਾ ਕੀਤਾ ਜਾਵੇ। ਪਰ ਇਹ ਮਾਨ ਸਰਕਾਰ ਇਹੋ ਜਿਹੀ ਸਰਕਾਰ, ਉਹ ਬੇਈਮਾਨ ਸਰਕਾਰ ਪੈਦਾ ਹੋਈ ਆ, ਜਿਸ ਨੇ ਐਤਕੀ ਦੀਵਾਲੀ ਉੱਪਰ ਵੀ ਮੁਲਾਜ਼ਮਾਂ ਨੂੰ ਨਾ DA ਦਿੱਤਾ, ਨਾ ਹੀ ਪੇ ਕਮਿਸ਼ਨ ਦਾ, ਲਗਭਗ 18,000 ਕਰੋੜ ਰੁਪਏ ਬਣਦਾ, ਉਸ ਵਾਰੀ ਸਰਕਾਰ ਚੁੱਪ ਆ। ਦੂਜੇ ਪਾਸੇ ਪੁਰਾਣੀ ਪੈਨਸ਼ਨ ਸਕੀਮ, ਜੋ ਕਿ ਬਹੁਤ ਵੱਡੀ ਮੰਗ ਸੀ ਮੁਲਾਜ਼ਮਾਂ ਦੀ, ਹਾਲਾਂਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਮੁਲਾਜ਼ਮਾਂ ਵਿੱਚ ਬਹਿ ਕੇ ਕਹਿੰਦਾ ਹੁੰਦਾ ਸੀ ਵੀ ਜਦੋਂ ਸਾਡੀ ਸਰਕਾਰ ਆ ਗਈ, ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। 2022 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਸਕੀਮ ਦੇ ਉੱਪਰ ਇੱਕ ਨੋਟਿਸ ਜਾਰੀ ਕੀਤਾ ਗਿਆ, ਉਹਨੂੰ ਲੰਗੜਾ ਨੋਟਿਸ ਕਹਿ ਸਕਦੇ ਅਸੀਂ, ਪਰ ਅਜੇ ਤੱਕ ਪੰਜਾਬ ਸਰਕਾਰ ਨੇ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ। ਦੂਜੇ ਪਾਸੇ ਕੇਂਦਰ ਸਰਕਾਰ ਹੈ ਜੋ ਮੋਦੀ ਦੀ ਸਰਕਾਰ, ਉਹਨਾਂ ਨੇ ਇੱਕ UPS scheme ਲਾਗੂ ਕੀਤੀ ਆ। ਅਸੀਂ ਇਹਨੂੰ ਰੱਦ ਕਰਦੇ ਹਾਂ, ਮੰਗ ਕਰਦੇ ਹਾਂ ਕਿ ਮੁਲਾਜ਼ਮ ਨੂੰ ਨਾ ਤਾਂ ਨਵੀਂ ਪੈਨਸ਼ਨ ਸਕੀਮ ਮਨਜ਼ੂਰ ਆ, ਨਾ UPS, old pension scheme ਹਰ ਹਾਲਤ ਦੇ ਵਿੱਚ ਲਾਗੂ ਕੀਤੀ ਜਾਵੇ। ਦੂਜੇ ਪਾਸੇ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮਾਂ ਦੀ ਵੱਡੀ ਮੰਗ ਆ ਵੀ ਸਾਨੂੰ ਪੱਕਾ ਕੀਤਾ ਜਾਵੇ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਰੋਪੜ, ਗੁਰੂ ਹਰਗੋਬਿੰਦ ਸਿੰਘ ਥਰਮਲ ਲਹਿਰਾ ਮੁਹੱਬਤ ਦੇ ਵਿੱਚ 20-20 ਸਾਲਾਂ ਸਰਕਾਰ ਨੇ ਮੋਬਾਈਲ ਭੱਤਾ ਦੇ ਰੂਰਲ ਏਰੀਆ ਨਾ ਕੀਤਾ ਵਾਧਾ, ਤਾਂ ਆਉਣ ਵਾਲੇ ਸਮੇਂ ਜਦੋਂ ਪੰਜਾਬ ਸਰਕਾਰ ਨੂੰ ਦਾ ਹਾਲਾਤ ਆ ਉਹ ਦਿੱਲੀ ਵਾਲੇ ਜ਼ਰੂਰ ਬਣਨਗੇ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ ਬੜੀ ਵੀਡੀਓ ਵਿੱਚ ਜਾਣਕਾਰੀ ਦਿੱਤੀ ਹੈ, ਜੋ ਕਿ ਪੰਜਾਬ ਸਰਕਾਰ ਨੇ ਜੋ ਮੁਲਾਜ਼ਮਾਂ ਦੇ ਅੱਗੇ ਮੰਗ ਰੱਖੀ ਹੈਗੀ ਆ ਵੀ ਉਹ ਕਿੰਨੇ ਟਾਈਮ ਤੱਕ ਤੇ ਕਦੋਂ ਤੱਕ ਵਾਅਦੇ ਨੂੰ ਪੂਰਾ ਕਰ ਸਕਦੀ ਹੈ। ਧੰਨਵਾਦ ਜੀ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ।